ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਅੱਜ ਦਾ ਬਲੌਗ ਖਾਸ ਬਣਨ ਲੱਗਿਆ ਜੀ, ਕਿਉਂਕਿ ਕਾਫੀ ਕਮੈਂਟ ਆ ਰਹੇ ਸੀ ਹਨਾ ਵੀ ਬਲੌਗ ਬਣਾਓ ਇਸ ਚੀਜ਼ ਤੇ। ਤੇ ਅੱਜ ਆਪਾਂ ਚੱਲੇ ਹਾਂ ਸੀਬੋ ਬੇਬੇ ਦੇ ਘਰੇ।
ਸਤਿ ਸ਼੍ਰੀ ਅਕਾਲ ਜੀ। ਮੇਰੇ ਕੋਲ ਸ਼ਾਇਦ ਠੀਕ ਹੋ ਗਿਆ।
ਤੇ
ਮਾਰਾ ਠੀਕ ਨਹੀਂ ਹਾਂਜੀ।
ਸੀਬੋ ਬੇਬੇ ਦੇ ਆਪਾਂ ਘਰ ਦਾ ਹੋਮ ਟੂਰ ਕਰਾਵਾਂਗੇ ਤੇ ਸੀਬੋ ਬੇਬੇ ਕਿਆ ਦੀ ਫੈਮਿਲੀ ਵਿੱਚ ਕੌਣ ਕੌਣ, ਆਪਾਂ ਸਾਰਿਆਂ ਨੂੰ ਮਿਲਾਵਾਂਗੇ। ਤੇ ਹੁਣ ਆਪਾਂ ਚੱਲਦੇ ਆਂ ਸੀਬੋ ਬੇਬੇ ਕੇ ਘਰੇ ਹਨਾ, ਤੇ ਮਿਲਾਂਗੇ ਫਿਰ ਆਪਾਂ ਬੇਬੇ ਦੇ ਘਰੇ ਜਾ ਕੇ। ਆਪਾਂ ਕੋਠੇ ਉੱਪਰ ਦੀ ਚੱਲਾਂਗੇ ਕਿਉਂਕਿ ਨਾਲ ਇਹ ਆ ਆਪਣੇ ਘਰ ਬੇਬੇ ਦਾ।
ਉਹ ਪਰਾਂ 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 ਜੀ।
ਚਲੋ,
ਇਧਰ ਆ, ਇਧਰ ਇਧਰ ਜੋ ਐ ਨਹੀਂ।
ਹਾਂ, ਮੈਂ ਜਾਂਦੀ ਬਾਈ।
ਬੇਬੇ ਦੇ ਘਰੇ ਲੱਗ ਰਹੀਆਂ ਨੇ ਬੈਲਾਂ ਵੱਜਣ, ਕਿਉਂਕਿ ਅੱਜ ਵੀਡੀਓ ਸ਼ੂਟ ਆ, ਬੇਬੇ ਆਪਣੇ ਘਰੇ ਆਊਗੀ ਤਾਂ ਹੀ ਅਸੀਂ ਆ ਫੜੋ ਸਮਾਨ। ਨੰਬਰਦਾਰਾਂ ਦੀ ਇਹ ਗੱਲਾਂ ਕਰ ਰਹੀ ਆ। ਚਲੋ ਜੀ, ਇਹ ਬੇਬੇ ਕਾ ਕੋਠਾ ਆ ਗਿਆ ਹਨਾ, ਕਿਉਂਕਿ ਹਲੇ ਫਰਸ਼ ਨਹੀਂ ਲੱਗਿਆ, ਨਵਾਂ ਹੀ ਘਰ ਪਾਇਆ, ਕੱਚਾ ਹਲੇ। ਚੱਲੀਏ, ਚੱਲ ਬੋਝ ਕੇ ਕੰਧ ਕੰਧ।
ਬਸ ਡੇਢ ਵਜੇ ਤੋਂ ਰੋਕ ਲਿਆ ਵਾਲੀ। ਹਾਂ ਹਾਂ ਹਾਂ, ਠੀਕ ਠੀਕ ਹੈ, ਠੀਕ ਹੈ, ਆਇਓ ਹੈ। ਹਾਂ ਹਾਂ ਹਾਂ, ਤੁਹਾਡਾ ਵੀ ਆਇਓ, ਆਇਓ ਜੀ। ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਬੇਬੇ। ਵਾਹ, ਬੇਬੇ ਤਾਂ ਨੰਬਰਦਾਰਾਂ ਦੀਆਂ ਗੱਲਾਂ ਲੱਗ ਰਹੀਆਂ ਕਰਨ।
ਸਤਿ ਸ੍ਰੀ ਅਕਾਲ ਭਾਈ। ਗੱਲਾਂ ਲੰਬੜਦਾਰਾਂ ਦੀਆਂ ਕਰਨੀਆਂ ਨੇ।
ਸਤਿ ਸ਼੍ਰੀ ਅਕਾਲ ਬੇਬੇ, ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਮਾਂ,
ਲੈ ਹੋਰ ਹੁਣ ਲੰਬੜਦਾਰਾਂ ਨੇ ਇਸੇ ਤੱਕ ਲਿਆਂਦੀਆਂ ਵੀਰ ਮੈਂ ਤਾਂ। ਹਾਂ, ਉਹ ਤਾਂ ਹੋਰ ਹੀ ਨੇ ਜਿਹੜੇ ਗੁਣ ਭੁੱਲ ਜਾਂਦੇ ਨੇ, ਮੈਂ ਸਾਰੀ ਉਮਰ ਨਹੀਂ ਭੁੱਲਦੀ।
ਇਹ ਤਾਂ ਹੈਗਾ।
ਹਾਂ,
ਨੀ ਜੂਹੀ,
ਬਾਏ।
ਉਹਨੂੰ ਕੀ ਹੋ ਰਿਹਾ? ਰੂਸੀ ਜੀ ਬੈਠੀ ਆ।
ਫੋਨ 'ਚ ਲੱਗੀ ਹੋਈ ਹੈ।
ਅ- ਅੱਛਾ।
ਹਾਂ,
ਲਓ ਜੀ, ਆਪਾਂ ਬੇਬੇ ਦੇ ਘਰ ਦਾ ਕਰਦੇ ਹਾਂ ਹੋਮ ਟੂਰ।
ਉਹਦੇ ਗੱਡੀ ਕੱਢ ਹੋ ਗਿਆ।
ਸਾਹਮਣੇ ਗੁਰਦੁਆਰੇ ਕੋਲੋਂ ਉਹ ਆਉਂਦੀ ਆ ਬੀਹੀ ਤੇ ਇੱਕ ਬੀਹੀ ਜਾਂਦੀ ਆ ਇੱਧਰ ਨੂੰ, ਹਨਾ? ਦੋ ਬੀਹਾਂ ਆ ਜਾਂਦੀਆਂ ਨੇ ਬੇਬੇ ਦੇ ਘਰ ਨੂੰ। ਤੇ ਇਹ ਆ ਗਿਆ ਬੇਬੇ ਦੇ ਘਰ ਦਾ ਮੇਨ ਗੇਟ ਤੇ ਇੱਥੋਂ ਹੁੰਦੀ ਆ ਐਂਟਰੀ।
ਇੰਨਾ ਵਾਧੂ ਰਹੀ
ਸਾਰਾ ਮੂਰੇ ਬੜਾ ਹੋ ਜਾਊਗਾ।
ਇਹ ਵਿਹੜਾ ਹੋ ਗਿਆ, ਹਾਲੇ ਤਿਆਰ ਹੋਊਗਾ ਸਮਾਰ ਕੇ। ਇੱਧਰ ਵਾਸ਼ਰੂਮ ਤੇ ਇੱਧਰ ਆ ਗਿਆ ਡੰਗਰਾਂ ਵਾਲਾ, ਮੱਝ ਰੱਖੀ ਹੋਈ ਆ ਬੇਬੇ ਨੇ। ਤੇ ਇੱਧਰ ਤੂੜੀ ਵਾਲਾ, ਹਨਾ? ਤੂੜੀ ਤਾੜੀ ਪੈ ਜਾਂਦੀ ਆ, ਸਾਰਾ ਸਿਸਟਮ ਆ।
ਚੌਂਕੀ ਵਗ ਜਾਂਦਾ, ਕਹਿੰਦੇ ਕੋਈ ਲੈ ਕੇ
ਹੋਰ
ਤੇ ਚਲੋ ਬੇਬੇ ਜੀ ਹੁਣ ਅੰਦਰ।
ਆ ਜਾ।
ਇਹ ਆ ਗਿਆ ਪੋਰਚ।
ਉਹਦੇ ਗੱਡੀ ਖੜੇ ਕਰ ਬੇਬੇ ਦੀ ਭਾਈ, ਇੱਥੇ ਗੱਡੀ ਖੜਾਵਾਂ ਨਵੀਂ, ਬੇਬੇ ਦੀ ਗੱਡੀ ਲੈ ਕੇ ਆਵਾਂਗੇ ਨਵੀਂ, ਹੁਣ ਉਹ ਖੜਾਵਾਂਗੇ ਅਸੀਂ ਲੈ ਕੇ।
ਹਾਂ, ਛੇਤੀ ਬੇਬੇ, ਛੇਤੀ ਬੇਬੇ ਨੂੰ ਗੱਡੀ ਦਵਾਉਣੀ ਆ ਹੁਣ। ਘਰ ਪਵਾਤਾ ਬੇਬੇ ਦਾ, ਹੁਣ ਅਗਲੀ ਅੱਖ ਸਾਡੀ ਗੱਡੀ ਤੇ ਆ।
ਹਾਂ, ਅਗਲੀ ਅੱਖ ਸਾਡੀ ਗੱਡੀ ਤੇ।
ਕਿਉਂ ਬੇਬੇ, ਜੇ ਪਹਿਲਾਂ ਸੋਚਾਂਗੇ ਤਾਂ ਹੀ ਮਿਲੂਗੀ।
ਹਾਂ ਹਾਂ, ਫੇਰ ਸਾਰਾ ਕੁਝ ਬਣੂਗਾ।
ਹਾਂ
ਆਹੀ ਧੰਨਵਾਦ ਹੈ ਤੁਹਾਡੇ ਨਾਲ ਰਲ ਮਿਲ ਕੇ ਮੇਰਾ ਮਕਾਨ ਬਣ ਗਿਆ। ਕਿਉਂ ਵੀ?
ਹਾਂ, ਹੋਰ ਹੋਰ ਮਿਹਨਤ ਕਰਦੇ ਹੋ ਤੁਸੀਂ।
ਹਾਂ।
ਇਹ ਆ ਗਿਆ ਡਰਾਇੰਗ ਰੂਮ ਤੇ ਇਹ ਆ ਗਈ ਬੇਬੇ ਦੀ ਪੋਤੀ। ਹੈਲੋ।
ਹੈਲੋ।
ਹਾਂ ਜੀ ਹਾਂ, ਕਮੈਂਟ ਕਰਦੇ ਨੇ ਲੋਕ
ਬੇਬੇ ਦੀ ਪੋਤੀ।
ਅੱਛਾ,
ਇਹ ਬੇਬੇ ਦੇ ਘਰ ਦਿਖਾਓ।
ਤੇ ਹੋਰ ਹੀ ਮਾਂ ਚਲ ਜਾਵਾਂਗੇ ਇੱਕ ਦਿਨ।
ਬੇਬੇ ਦਾ ਘਰ ਦਿਖਾਓ ਨਾ, ਜ਼ਰੂਰੀ ਹੈ ਫਿਰ, ਹੱਕ ਬਣਦਾ ਘਰ ਦਿਖਾਉਣਾ।
ਹੋਰ ਹੋਰ ਆ ਜਾਓ ਮਾਸੀ। ਤੇ ਇਹ ਆ ਗਈ ਬੇਬੇ ਦੀ ਨੂੰਹ। ਤੇ ਚਾਚਾ ਜੀ ਗਏ ਹੋਏ ਨੇ ਕੰਮ ਤੇ, ਹਨਾ?
ਹਾਂ, ਠੀਕ ਹੈ।
ਬਾਬਾ ਜੀ ਵੀ ਬਾਹਰ ਹੀ ਗਏ ਹੋਏ ਨੇ, ਖੇਤ ਗਏ ਸ਼ਹਿਰ ਕਰ।
ਹਾਂ, ਬਾਬਾ ਜੀ ਸੈਰ ਕਰਨ। ਬਾਬਾ ਜੀ ਤਾਂ ਹੁਣ ਰਿਟਾਇਰਮੈਂਟ ਹੈ, ਜਿੱਥੇ ਮਰਜ਼ੀ ਜਾਵੇ।
ਹਾਂ, ਬੇਬੇ ਲੱਗ ਰਹੀ ਹੈ ਹੁਣ ਜੌਬ ਤੇ।
ਬੇਬੇ ਲੱਗ ਰਹੇ ਜੌਬ ਤੇ।
ਇੱਧਰ
ਇਹਨਾਂ ਬਣਾ ਲਾ।
ਅੱਛਾ, ਇਹ ਬਾਥਰੂਮ ਆ ਗਿਆ ਅੰਦਰੋਂ।
ਵਿੱਚੇ ਕਰਦਾ ਦੇਖਣਾ।
ਦੇਖ ਲੈ ਵਿੱਕੀ ਕਿੱਡਾ ਵੱਡਾ ਹੈ।
ਕਿੰਨਾ ਸੋਨੇ ਦਾ ਬਾਹਲਾ ਵੱਡਾ ਕਰ ਲਿਆ।
ਕਹਿੰਦੇ ਥੋੜੇ ਦਾ ਬਹੁਤ ਵੱਡਾ ਕਰ ਲਿਆ।
ਵਧੀਆ।
ਹੋਰ ਕਿੰਨਾ ਖੁੱਲਾ ਜੀ, ਮੈਨੂੰ ਤਾਂ ਨੀ ਮਾਂ ਕਿਤੇ ਸਟੋਰ ਆ।
ਆ ਦੇਖ ਲੈ, ਇਹਦਾ ਪੂਰਾ ਕਮਰਾ ਇੱਕ
ਹਾਂ, ਪੂਰਾ ਖਬਰ ਹੈ।
ਬੇਬੇ ਕਹਿੰਦੀ ਟੱਬ ਲਵਾਉਂਗੀ, ਲਿਟ ਲਿਟ ਕੇ ਨਹਾਇਆ ਕਰੂੰਗੀ ਟੱਬ।
ਨਾ ਟੱਬ ਲੱਗੇ ਜੀ ਵਿੱਚ, ਹੋਰ ਟੱਬ ਵਾਸਤੇ ਬਣਾਇਆ, ਟੱਬ ਵਾਸਤੇ ਬਣਾਇਆ ਫਿਰ।
ਹਾਂ, ਹੋਰ। ਹਾਂ, ਲੱਗੂਗਾ ਲੱਗੂਗਾ। ਹਾਂ, ਜਵਾਕ ਖਾਤਰ ਲਵਾ ਦਾਂਗੇ।
ਤੇ ਇਹ ਆ ਗਿਆ ਬੈੱਡਰੂਮ। ਬੈੱਡਰੂਮ ਦੇ ਨਾਲ ਹੀ ਅਟੈਚ ਸਟੋਰ ਰੂਮ,
ਛੱਤ ਨਾਲ ਹੀ ਟੱਬ
ਸਟੋਰ, ਹੋਰ ਵੱਡਾ ਸਟੋਰ ਖੁੱਲਾ ਖੁੱਲਾ
ਸਟੋਰ ਵੀ। ਕਮਰੇ ਬੜੇ ਖੁੱਲੇ ਖੁੱਲੇ ਬਣੇ ਹਨਾ ਬੇਬੇ?
ਉਹ ਖੁੱਲਾ ਸੀ ਫਿਰ।
ਜਗ੍ਹਾ ਪਰ ਫਿਰ ਮੁੱਲ ਲਈ ਹੋਈ ਸੀ।
ਹੂੰ, ਦੋ
ਹੂੰ
ਖੁੱਲਾ ਕਰਕੇ।
ਘਰਾਂ ਦਾ ਰਲ ਕੇ ਹੋ ਗਿਆ ਹਨਾ।
ਹੂੰ ਦੋ ਘਰਾਂ ਮੇਰੇ ਲੱਗ ਹੋ ਗਿਆ।
ਉਹ ਪਹਿਲਾਂ ਉਹ ਦੂਜਾ ਦੇਖ ਕੇ ਐਂ ਲੱਗਦਾ ਸੀ ਵੀ ਜਿਵੇਂ ਵੀ ਜਗ੍ਹਾ ਥੋੜੀ ਹੈ, ਵੀ ਕਮਰੇ ਛੋਟੇ ਬਣਨਗੇ।
ਫਿਰ ਉਹ ਤਾਂ ਛੋਟੀ ਸੀ ਜਗ੍ਹਾ, ਥੋੜੀ ਸੀ ਉਧਰ।
ਹਾਂ ਜੀ।
ਆਹ ਕਮਰਾ ਬੇਬੇ ਦਾ।
ਆ ਗਿਆ ਪੂਜਾ ਰੂਮ ਹੈ, ਇਹ ਆ ਗਿਆ ਪੂਜਾ ਰੂਮ ਆ।
ਹਾਂ, ਇਹ ਪੂਜਾ ਰੂਮ
ਨਾ ਨਾ ਵਧੀਆ ਤੇ ਸਾਰਾ।
ਇਹ ਆ ਗਿਆ ਬੇਬੇ ਦਾ ਬੈੱਡਰੂਮ,
ਸਾਰਾ ਸਿਸਟਮ ਬਣਾਇਆ।
ਨਾ ਨਾ ਬਹੁਤ ਵਧੀਆ
ਪ੍ਰੈਸ ਕਾਊਂਟਰ।
ਵਧੀਆ ਵਧੀਆ। ਬੇਬੇ ਦਾ ਕਮਰਾ ਵੇਖੋ ਭਾਈ ਕਹਿੰਦੇ ਆ।
ਅੱਛਾ, ਉਹ ਫੋਟੋ ਬੇਬੇ ਦੀ ਆ।
ਆ ਦੇਖ,
ਹਾਂ, ਫੋਟੋ ਬੇਬੇ ਦੀ ਹੈ।
ਕਮਾਲ ਹੋ ਗਈ ਬੇਬੇ ਤਾਂ।
ਆ ਦੇਖ, ਦੇਖੋ ਭਾਈ ਬੇਬੇ ਦੇਖ ਲੈ ਜੋ ਆੜੇ ਜੋ
ਲੋ ਜੀ, ਬਾਬਾ ਜੀ ਤੇ ਬੇਬੇ ਜੀ ਹਨਾ। ਆਹ ਕੌਣ ਨੇ? ਮਿਰਜ਼ਾ ਸਾਹਿਬਾ। ਹਾਂ।
ਇਹ ਮੇਰੇ ਤਾਂ ਕੁੜੀ ਦੀ ਫੋਟੋ ਹੈ, ਉਹ ਵੱਡੀ ਦੀ ਉਧਰਲੀ।
ਅੱਛਾ ਅੱਛਾ, ਠੀਕ ਆ। ਬੇਬੇ ਜੀ ਦੇ ਦੋ ਉਹ ਦੋ ਕੁੜੀਆਂ ਤੇ ਇੱਕ ਬੇਟਾ, ਤਿੰਨ ਬੱਚੇ ਨੇ।
ਨਹੀਂ ਮਾਰ ਗਾਂ ਇੱਕ ਪੋਤਾ ਇੱਕ ਪੋਤੀ ਬੇਬੇ ਦੇ।
ਹੂੰ ਤੇ ਇਹ ਆ ਗਿਆ ਪੂਜਾ ਰੂਮ। ਸਿਸਟਮ ਸਾਰਾ ਹੀ ਕਰਿਆ ਹੋਇਆ ਵਧੀਆ ਹੈ ਨਾ।
ਹਾਂ, ਇੱਧਰਲਾ ਰਸੋਈ।
ਨਾ ਨਾ ਵਧੀਆ ਵਧੀਆ।
ਤੇ ਆ ਗਿਆ, ਇਹ ਹੈਗਾ ਕਿਚਨ ਜੀ।
ਤੇਰਾ ਚੱਲ ਵੀ ਵਧੀਆ ਬਣ ਗਿਆ।
ਨਾ ਨਾ ਵਧੀਆ ਬੇਬੇ।
ਹੂੰ ਹੂੰ
ਹਾਂ, ਬੈਠਣ ਜੋਗਾ, ਦੋ ਭੈਣ ਭਾਈ ਆਉਂਦੇ ਨੇ ਚੱਲ।
ਨਾ ਨਾ ਬਹੁਤ ਵਧੀਆ।
ਹਾਂ, ਅਗਲਾ ਕਹਿੰਦਾ ਕੀ ਕਰਿਆ।
ਨਾ ਨਾ ਜੇ ਜੇ ਕੰਮ ਕਰਦੇ ਆਪਾਂ ਪਤਾ ਵੀ ਲੱਗੇ ਬੰਦੇ ਨੂੰ ਵੀ ਕੰਮ ਕਰਦੇ ਨੇ।
ਹਾਂ, ਹੋਰ ਅੱਗੇ ਉਸੇ ਕਮਰੇ 'ਚ ਬੈਠੇ ਰਹਿੰਦੇ। ਹੁਣ ਉਹ ਦਿਨ ਦਸ ਦਸ ਤਾਂ ਬੁੜੀਆਂ ਆ ਗਏ, ਦਸ ਬੰਦੇ ਆ ਗਏ ਰਿਸ਼ਤੇਦਾਰ,
ਅੱਛਾ।
ਤੇ ਮਰਜ਼ੀ ਜਿੱਥੇ ਮਰਜ਼ੀ ਬਹਿ ਜਾਓ, ਜੋ ਇੱਧਰ ਬਹਿ ਗਈ ਤੂੰ ਇੱਧਰ ਬਹਿ ਚੱਲ ਤੇਰੇ।
ਉਹ ਤਾਂ ਉੱਥੇ ਬੈਠੇ ਰਹੇ। ਹਾਂ, ਉਹ ਉੱਥੇ ਬੈਠੇ ਰਹੇ। ਹਾਂ, ਝੋਲਾ ਹੀ ਨਹੀਂ ਪਿਆ।
ਹੋਰ ਹੋਰ ਕਿੰਨਾ ਹੌਸਲਾ ਹੁੰਦਾ ਹੈ ਜੇ ਵੀ ਹਾਂ ਅੱਜ ਮੇਰੇ ਕੋਲ ਵਧੀਆ ਚੀਜ਼ ਹਨਾ।
ਹਾਂ, ਨਾ ਨਾ ਨਾ, ਬਹੁਤ ਹੌਸਲਾ।
ਇਹੀ ਤਾਂ ਹੈਗਾ ਹੀ।
ਹਾਂ, ਬਾਕੀ ਮੈਂ ਕੌਣ ਆ, ਮੈਨੂੰ ਤਾਂ ਕਾਸੇ ਦਾ ਵੀ ਨਹੀਂ ਪਤਾ ਸੀ। ਮੈਂ ਤਾਂ ਸਾਰਾ ਕੁਝ ਲੰਬਰਦਾਰਾਂ ਦੀ ਬਦੌਲਤ ਹੈ।
ਨਾ ਨਾ ਉਹ ਤਾਂ ਉਹਨੇ ਕਰਨਾ ਦਾਦੇ ਨੇ
ਇਹ ਤਾਂ ਤੁਹਾਡੀ
ਹਾਂ, ਕਰਿਆ ਮਾਲਕ
ਸਾਰਾ ਕੁਝ।
ਮਿਹਨਤ,
ਨੇ, ਮੈਨੂੰ ਢੂਹ ਇਹਨਾਂ ਦੀ ਸੀ।
ਉਹ ਤਾਂ ਇੱਕ ਜਰੀਆ ਬਣ ਗਏ ਬੇਬੇ, ਮਿਹਨਤ ਅੱਗੋਂ ਤੇਰੀ ਤੀ ਹਨਾ।
ਹਾਂ ਹਾਂ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਰੀ ਉਮਰ ਇਹਨਾਂ ਦਾ ਗੁਣ ਨਹੀਂ ਭੁੱਲਦੀ, ਜਿੰਨਾ ਚਿਰ ਮੈਂ ਮਰਦੀ ਨਹੀਂ ਓਨਾ ਚਿਰ।
ਨਾ ਨਾ, ਗੁਣ ਵਾਲੀ ਤਾਂ ਕਿਹੜੀ ਗੱਲ ਆ ਬੇਬੇ, ਇਹ ਤਾਂ ਤੇ ਜੇ ਤੇਰੇ ਚ,
ਹਾਂ, ਜੇ ਇਹਨਾਂ ਨੇ ਮੈਨੂੰ ਕੰਮ ਤੇ ਲਾਇਆ, ਕੰਮ ਦਿੱਤਾ, ਤਾਂ ਮੈਨੂੰ ਗਾਹਾਂ ਵੀ ਕੰਮ ਮਿਲਿਆ।
ਹਾਂ, ਜੇ ਤੁਹਾਡੇ ਚ ਟੈਲੈਂਟ ਸੀ ਤਾਂ ਤੁਸੀਂ ਇੰਨੇ ਮਸ਼ਹੂਰ ਹੋਏ ਹਨਾ।
ਉਹ ਤਾਂ ਪਹਿਲਾਂ ਵੀ ਸੀ, ਉਹ ਫਿਰ ਕਿਸੇ ਨੂੰ ਉਹੀ ਗੱਲ ਪਤਾ ਹੀ ਨਹੀਂ ਸੀ।
ਹਿੰਮਤ ਹਿੰਮਤ ਵੀ ਜ਼ਰੂਰੀ ਹੈ।
ਉਹ ਐ ਹੋ ਗਿਆ, ਉਦੋਂ ਫੋਨਾਂ ਦਾ ਜ਼ਮਾਨਾ ਨਹੀਂ ਸੀ, ਇਹ ਨੈਟ ਨੇ ਸਾਰੇ ਲੋਕ ਉਹ ਕਰਤੇ, ਗੁਣ ਅਗਲੇ ਦੇ ਕੰਮ ਆ ਗਏ ਹਨਾ, ਜਿਹੜੇ ਸ਼ੌਂਕ ਤੇ ਸਭ ਦੇ ਪੂਰੇ ਹੋ ਗਏ ਇਹ ਚੀਜ਼ ਦੇ ਨਾਲ।
ਹਾਂ ਹਾਂ, ਸਭ ਦੇ ਪੂਰੇ ਹੋ ਗਏ ਟਾਈਮ ਦੇ ਸਮੇਂ ਦੇ ਹਿਸਾਬ ਨਾਲ।
ਹਾਂ, ਇਹ ਤਾਂ ਹੈਗਾ ਹੀ ਹੈ।
ਨਾ ਨਾ ਵਧੀਆ ਗੱਲ ਆ। ਜੇ ਬੇਬੇ ਕੰਮ ਮਿਹਨਤ ਕਰਿਆ ਬਣਾ ਲਿਆ, ਦੇਖੋ ਕੁਛ ਕੰਮ ਕਰਿਆ।
ਚਲੋ,
ਹਾਂ, ਤਾਂ ਕੁਛ ਬਣਾ ਲਿਆ।
ਜੇ ਐਂ ਖਰਾਬ ਕਰੀ ਜਾਂਦੇ ਤਾਂ ਕਿਵੇਂ ਦੀ ਆਪਾਂ
ਨਾ ਬਈ, ਖਰਾਬ ਉਹੀ ਗੱਲ ਹੈ, ਮੈਨੂੰ ਪਤਾ ਹੀ ਹੈ ਕਬੀਲਦਾਰੀ ਹੈ, ਕਿੱਥੋਂ ਖਰਾਬ ਕਰਾਂਗੇ।
ਜਿਹੜਾ ਬੰਦਾ ਬਾਹਲੇ ਲੋਕ ਦੇਖੇ ਨੇ ਬਾਹਲੇ ਹੀ ਖਰਾਬ ਕਰੀ ਜਾਂਦੇ ਨੇ।
ਹੂੰ, ਕੁਛ ਕਰਕੇ ਦਿਖਾਤਾ ਮੈਂ ਤਾਂ।
ਨਾ ਉਹੀ ਤਾਂ ਗੱਲ ਆ, ਤਾਂ ਸਾਹਮਣੇ ਦਿਖਦਾ ਆਪਾਂ ਨੂੰ।
ਡੇੜੋ ਉਹਨਾਂ ਨੇ ਪਾਇਆ ਸੀ ਸਮਾਨ, ਉਹਨਾਂ ਮੈਂ ਕੁਛ ਘਰੋਂ ਪਾਏ, ਮੈਂ ਜੋੜੀਆਂ ਲਵਾਤੀਆਂ।
ਫੇਰ ਹਾਂ ਬਸ ਫੇਰ
ਨਾ ਮੈਨੂੰ ਆਏ ਵੀ ਕੀ ਸ਼ਾਂਪਾ ਸੰਦੇ ਕਰੂੰਗੀ, ਪਾ ਕੇ ਤਾਂ ਘਰੀ ਨਹੀਂ ਚੱਜਦਾ।
ਹਾਂ ਨਾ ਨਾ ਜੀ, ਨਾ ਨਾ ਉਹ ਉਹ ਤਾਂ ਅੰਦਰ ਪਏ ਕਿਹੜੇ ਦਿਖਦੇ ਨੇ ਕਿਸੇ ਨੂੰ।
ਹਾਂ, ਪਏ ਕਿਹੜਾ ਦਿੰਦੇ ਨੇ ਕਿਸੇ ਨੂੰ।
ਆਹ ਤਾਂ ਮੂਹਰੇ ਬੈਠੇ ਪਿਆ ਆਪਣਾ ਸਮਾਨ ਸਾਰਾ।
ਹਾਂ,
ਨਾਲੇ ਗਾਹਾਂ ਤੇਰੇ ਪੁੱਤ ਪੋਤੀਆਂ ਯਾਦ ਕਰਿਆ ਕਰਨਗੇ ਵੀ ਸਾਡੀ ਬੇਬੇ ਜੇ ਕੰਮ ਕਰਦੀ ਤੀ ਤਾਂ ਸਾਨੂੰ
ਹੋਰ
ਹੁਣ ਗਾਹਾਂ ਇਹਨਾਂ ਨੇ ਆਪੇ ਕਰੀ ਜਾਣੀ ਹੌਲੀ ਹੌਲੀ ਬਣੀ ਜਾਊ ਗਾਹਾਂ ਤਾਂ
ਘਰ ਬਣਾ।
ਗਾਹਾਂ ਬਣੀ ਜਾਊ, ਹੁਣ ਤਾਂ ਬਣੀ ਜਾਊਗਾ,
ਜੀ। ਗਾਹਾਂ ਨੂੰ ਰੰਗ ਰੂੰਗ ਹੋਈ ਹੌਲੀ ਹੌਲੀ ਤਾਂ ਆਪੇ ਹੋਈ ਜਾਂਦਾ ਫਿਰ ਤਾਂ।
ਆਪੇ ਹੋਈ ਜਾਊਗਾ।
ਸਾਲ ਦੋ ਨੂੰ ਕਿਹੜਾ ਸੈੱਟ ਕਰ ਕੰਮ ਆਪਦਾ।
ਬਸ ਆ ਮੂਹਰੇ ਹੁਣ ਕੱਤੇ ਜਾ ਮੂਹਰਾ ਬਣਾ ਦਿਆਂਗੇ, ਡਿਜ਼ਾਈਨ ਵਾਲੀ ਕੰਧ ਕੱਢ ਕੇ ਮੂਹਰਾ ਢਹੋਂ ਢਾ ਕੇ ਬਣਾ ਦਿਆਂਗੇ, ਉਹ ਗਰਮੀ ਵਾਲੀ ਸੀ।
ਹਾਂ ਬਸ ਮੂਹਰੇ ਹੁਣ। ਹਾਂ ਬਸ ਉਹੀ ਤਾਂ ਗੱਲ ਹੈ।
ਹਾਂ, ਹੁਣ ਬਣ ਜੂਗਾ ਜੀ। ਚੱਲ ਕੇਨੀ ਦੇ ਦੇ ਬੇਲੀ ਕਰਕੇ ਲੱਸੀ ਵਾਲੀ।
ਚਲ ਗਿਆ
ਬਹਿ ਜਾ ਪੁੱਤ, ਵੀਡੀਓ ਚ ਹਲਦਾ।
ਵਧੀਆ ਬਣ ਗਿਆ ਜੀ ਕਿਹੜਾ ਸੋਹਣਾ ਘਰ ਆਪਣਾ ਗਿਆ। ਡਰਾਇੰਗ ਰੂਮ ਆ ਗਿਆ ਤੇ ਦੇਖ ਲੈ, ਜੇ ਮਰਜ਼ੀ ਬੈਠਾ ਜਾ ਅਗਲਾ।
ਜੇ ਮਰਜੀ ਖੁੱਲਾ ਹੈ ਨਾਲੇ।
ਆ ਖੁੱਲੀ ਰਸੋਈ ਆ ਗਈ ਇਧਰ ਵਧੀਆ।
ਇਹ ਵੀ ਨਹੀਂ ਹੋਇਆ ਵੀ ਭੀੜਾ ਭੀੜਾ ਜਿਹਾ ਬਣਿਆ, ਸਾਰਾ ਐਨ ਵਧੀਆ ਖੁੱਲਾ ਹੋ ਗਿਆ।
ਨਾ, ਹਾਂ, ਖੁੱਲਾ ਡੁੱਲਾ ਬਣਿਆ।
ਪਿੱਛੇ ਵੀ ਵਿਹੜਾ ਹੋ ਗਿਆ, ਨਾਲੇ ਤਾਂ ਹਵਾ ਪੈਣ ਨੂੰ ਸਾਰਾ।
ਪਿੱਛੋਂ ਹੋਰ ਹਵਾ ਪੈਣ ਵਾਸਤੇ ਰੱਖਿਆ ਜਿਹੜੇ ਵਧੀਆ।
ਹਾਂ, ਨਾਲੇ ਚਾਨਣਾ ਆਉਂਦਾ, ਨਾਲੇ ਹਵਾ।
ਨਾਲੇ ਉਰੇ ਬੈਠੇ ਨੂੰ ਹਵਾ ਪੂਰੀ ਆਉਂਦੀ ਹੈ ਜਦੋਂ ਵਗਦੀ ਹੈ।
ਹੋਰ ਹੋਰ ਜੀ, ਇਹ ਤਾਂ ਜ਼ਰੂਰ ਰੱਖਣਾ ਚਾਹੀਦਾ ਪਿੱਛੇ ਵਿਹੜਾ, ਤਾਂ ਲਾਲਚ ਆਪਾਂ ਕਰ ਜਾਂਦੇ ਕੰਧਾਂ ਦਾ ਕਈ ਵਾਰ।
ਫਿਰ ਉਹ ਮੈਨੂੰ ਵੀ ਆਈ ਸੀ ਪਹਿਲਾਂ, ਮੈਂ ਖਰਚਾ ਵਧੂਗਾ ਤੇ ਇਹਦਾ ਭਾਈ ਲੱਗਾ ਕਹਿਣਾ, ਕਹਿੰਦਾ ਮਾਸੀ ਮਗਰੋਂ ਸੁਰਤ ਹੋ ਜੂ।
ਹਾਂ, ਬਹੁਤ ਕਿੰਨਾ
ਹੁਣ ਤਾਂ ਕਹਿੰਦਾ ਜਿੱਥੇ ਦਸ ਵੀ ਹੋਰ ਲੱਗਣ, ਕਹਿੰਦਾ ਵੱਧ ਲੱਗ ਜੂਗਾ।
ਹਾਂ,
ਹੁਣ ਆਰਾਮ ਆ ਗਿਆ
ਜ਼ਿਆਦੇ ਫਰਕ ਨਹੀਂ ਪੈਂਦਾ ਹੈਗਾ ਜੀ ਨਾਲੇ।
ਹੁਣ ਆਰਾਮ ਪੈਂਦਾ ਚੰਗੀ ਹੈ,
ਹੋਰ
ਨਾ ਆ ਰਿਹਾ ਪੂਰਾ ਉਧਰ ਆਇਆ ਮੈਂ ਹਵਾ ਪੈਂਦੀ ਆ ਉਦੋਂ ਦਿਖਾ ਦੇ ਮਗਰੋਂ ਦਿਖਾਤਾ।
ਪੂਰਾ ਚਾਨਣ ਹੈ, ਨਾਲੇ ਹਵਾ ਪੈਂਦੀ ਹੈ ਮੁਸਕ।
ਲਾਈਟ ਲੂਟ ਵਗ ਜੇ ਨਾ ਵਧੀਆ, ਆਪਦਾ ਗੇਟ ਮੋਰੀਆਂ ਖੋਲੋ, ਐਨ ਵਧੀਆ ਹਵਾ ਆਉਂਦੀ ਆ।
ਨਾਲੇ ਮੁਸਕ ਜੀ ਨਹੀਂ ਆਉਂਦੀ ਕਮਰਿਆਂ ਨੂੰ।
ਆ ਵੀ ਵਧੀਆ ਭਾਰੀ ਨਹੀਂ ਕੋਈ ਇਹਦੀ।
ਹਾਂ ਜੀ।
ਹਾਂ, ਪੂਰੇ ਨਿੱਘ ਤੋਂ ਆਇਆ।
ਲਓ ਜੀ, ਆ ਆ ਗਿਆ ਪਿਛਲਾ ਵਿਹੜਾ ਤੇ ਇੱਧਰ ਆ ਗਈ ਕੱਪੜਿਆਂ ਵਾਲੀ ਮਸ਼ੀਨ ਵਗੈਰਾ ਹਨਾ।
ਥੋੜਾ ਜਿਹਾ ਬਾਅਦ ਵਿੱਚ।
ਚਲੋ ਇੱਧਰ ਹੀ ਧੋਵੋ, ਉਹ ਦੇਖੋ ਟੂਟੀ ਲੱਗੀ ਹੋਈ ਆ ਤੇ ਇੱਧਰ ਹੀ ਸੁੱਕਣੀ ਪਾ ਦਿਓ, ਉਧਰੋਂ ਆਪਣਾ ਆ ਜਾਂਦਾ ਉੱਪਰ।
ਜਿੰਨਾ ਕੁ ਕੰਮ ਕਰਾਇਆ ਵਧੀਆ ਕਰਾਇਆ।
ਨਾ ਵਧੀਆ।
ਤੇਰਾ ਫੋਨ ਆ ਰਿਹਾ। ਬਾਕੀ ਫੇਰ ਕਰਾ ਲਾਂਗੇ ਜਦ ਕਰਾਉਣਾ।
ਅਜੇ ਮੋਟਰਸਾਈਕਲ ਉਰੀ ਉਰੀ ਕਰਦਾ ਕੰਮ, ਕਿੱਥੇ ਕਰਦਾ ਗਾ?
ਨਾ, ਉਹ ਗੁਰਤੇਜ ਨਾਲ ਜਾਂਦਾ, ਗੱਡੀ ਤੇ ਵਗ ਜਾਂਦਾ।
ਚੱਲ ਵਧੀਆ।
ਹੂੰ।
ਨਾ ਠੀਕ ਆ। ਮੈਂ ਘਰੇ ਖੜਾ ਮੋਟਰਸਾਈਕਲ।
ਉਰੇ ਆ ਜਾ ਇੱਧਰ, ਉਰਾਂ ਜਾ ਪੁੱਤ, ਹੋਰਾਂ ਦੇਖ ਲੈ।
ਕੋਈ ਨਾ ਜੀ, ਕੋਈ ਨਾ, ਉਧਰੋਂ ਹੀ ਵਿੱਕੀ, ਇੱਧਰੋਂ ਵੀਡੀਓ ਬਣਾਉਂਗੀ
ਆ ਦੇਖ।
ਚੱਲਦੇ ਹਾਂ ਜਾ ਕੇ, ਆਪਾਂ ਵੀ ਕੰਮ ਸ਼ੁਰੂ ਕਰਨਾ ਬਸ।
ਮੈਂ ਤੁਹਾਡੀ। ਹੋਰ ਆਪਣਾ ਵੀ ਬਸ ਸਾਢੇ ਨੌ ਹੋਣ ਵਾਲੇ ਨੇ।
ਹੂੰ, ਠੀਕ ਹੈ। ਰੱਬਾ, ਤੇਰਾ ਨੰਬਰ ਕਿੱਧਰ ਲੱਗਾ ਉਹਦੇ ਕੋਲ? ਹੈਲੋ, ਹਾਂ ਬੋਦੇ, ਹੈਲੋ।
ਆਪਦੀ ਇਹ ਭੁੱਲ ਗਈ। ਦੇਖ ਲਓ ਇਹਦੇ ਕੰਮ। ਮੋਟਾ ਹਲੇ ਉਧਰ ਹੀ ਅੜਕਿਆ ਹੋਇਆ। ਮਮਟੀ ਇਧਰੋਂ ਵੀ ਦੇਖੋ ਆਪਣੇ ਘਰ ਨਾਲ ਲੱਗਦਾ ਤੇ ਉਧਰੋਂ ਵੀ ਆਪਣੇ ਘਰ ਨਾਲ ਲੱਗਦਾ, ਦੋਨੇ ਸਾਈਡ ਆਪਣੇ ਘਰ ਨਾਲ ਲੱਗਦਾ ਬੇਬੇ ਦਾ ਘਰ। ਤੇ ਉਹ ਸਾਹਮਣੇ ਤੋਂ ਵੀ ਹੀ ਆਉਂਦੀ ਆ, ਕਦੇ ਵੀ ਆਉਣਾ ਹੋਵੇ ਪਹਿਲਾਂ ਸ਼ਾਪ ਆਉਂਦੀ ਆ ਪਰਚੂਨ ਵਾਲੀ ਹਨਾ, ਫਿਰ ਉੱਥੋਂ ਹੀ ਮੁੜ ਜਾਓ ਸਿੱਧੀ ਬੇਬੇ ਦੇ ਘਰੇ ਐਂਟਰ ਹੁੰਦਾ। ਮੀਂਹ ਕਰਕੇ ਸਾਰੇ ਦਰਖਤਾਂ ਦੀ ਗਰਦ ਜਿਹੀ ਉਤਰ ਗਈ, ਹਰੇ ਭਰੇ ਹੋ ਰਹੇ ਨੇ ਸਾਰੇ, ਕਿੰਨਾ ਸੋਹਣਾ ਲੱਗਦਾ ਜੀਰੀ ਕਰਕੇ ਵੀ। ਤੇ ਇੱਧਰ ਬਾਬਾ ਜੀ ਕੇ ਮੱਕੀ ਪਈ ਆ।
ਚੁੰਨੀ ਨੇ ਪਾ ਲਿਆ ਜੇ ਹੈਗੇ ਵਧੀਆ। ਯਾਰ ਬਾਹਰ ਹੱਥ ਤੌਲੀਆ ਕੰਧ ਬੰਦ ਹੋ ਗਿਆ।
ਹਾਂਜੀ, ਜਾਏ ਬੇਬੇ ਦੇ ਘਰੇ
ਹਾਂ ਜਾ
ਦਰਸ਼ਨ ਕਰਿਆ ਬੇਬੇ ਦੇ ਘਰ ਦੇ। ਵਧੀਆ ਬੇਬੇ ਦਾ ਘਰ।
ਨਾ ਬਹੁਤ ਸੋਹਣਾ, ਐਡੇ ਐਡੇ ਕਮਰੇ ਨੇ ਬੇਬੇ ਦੇ ਘਰ ਦੇ ਤਾਂ
ਉਹਨਾਂ ਨੇ ਤੈਨੂੰ ਬੁਲਾ।
ਮੈਂ ਤਾਂ ਆਪ ਨੀ ਦੇਖਿਆ ਹੈਗਾ ਕਦੇ।
ਐਨ ਪੂਰੇ ਖੁੱਲੇ।
ਫੇਰ
ਚੱਲ ਬੇਬੇ ਪਾਠ ਕਰਾਊਗੀ, ਫੇਰ ਵਗ ਜਿਓ।
ਹਾਂ, ਨਹੀਂ ਕਹਿੰਦੇ ਮੈਂ ਮੈਂ ਤਾਂ ਆਪ ਨੀ।
ਬੇਬੇ ਜਦੋਂ ਮਰਜ਼ੀ ਕਰਾਵੇ, ਤੁਸੀਂ ਪਹਿਲਾਂ ਸਾਈ ਬੁੱਕ ਰੱਖੋ ਭੋਗ ਦੀ।
ਮੈਂ ਪਹਿਲਾਂ ਸਾਈ ਬੁੱਕ ਰੱਖੂੰਗੀ, ਭੋਗ ਤੇ ਜਾਣਾ ਹੈ। ਨਾ ਮੈਂ ਤਾਂ ਕਦੇ ਊਂ ਦੇਖ ਕੇ ਆਉਂਦੀ ਹੁੰਦੀ ਜਾਂਦੀ।
ਹਾਂ ਚੱਲ ਹੁਣ ਦੇਖ ਕੇ ਆਇਓ, ਤੁਸੀਂ ਤਾਂ ਜਾਂਦੇ।
ਉਧਰ ਹੀ ਜਾਣਾ ਕਰਦੇ ਕੋਠੇ ਤੇ ਤੁਰਿਆ ਜਾਂਦਾ ਹੈਗਾ।
ਹੋਰ ਮਹਾ ਪਤਾ ਨਹੀਂ ਕੀ ਲੈ ਓ ਹੇ ਵਾਹਿਗੁਰੂ ਸੱਚੇ ਪਾਤਸ਼ਾਹ।
ਅਸੀਂ ਬਈ ਹੋਵਾਂਗੇ ਪਤਲੇ ਹੁਣ ਫਿਰ।
ਲਿਮਟਨ
ਪਾਣੀ ਨਹੀਂ ਆਇਆ ਤੇ ਜਵਾਕਾਂ ਨੂੰ।
ਪਾਣੀ ਕਾਹਨੂੰ ਦਿੱਤਾ ਹੋਣਾ, ਇਹ ਤਾਂ ਆਪਦੀ ਇਹ ਹੋ ਰਹੀ ਆ।
ਲੱਗੀ ਕਹਿੰਦੇ ਹੋਗੇ।
ਮੈਂ ਵੀ ਲਿਆਉਂਗੀ, ਮੈਂ ਵੀ ਪੀਆ ਕਰੂੰਗੀ।
ਹੂੰ।
ਸਾਰੇ ਪਤਲੇ ਹੋਵਾਂਗੇ ਹੁਣ ਤਾਂ, ਖਾ ਖਾ ਕੇ ਲੱਡੂ ਬਰਫੀਆਂ ਮੋਟੇ ਹੋ ਗਏ।
ਉਹ ਪੇਟ ਵਧ ਗਿਆ ਦੋ ਤਿੰਨ ਕਿਲੋ ਮੇਰਾ ਤਾਂ।
ਮੇਰਾ ਤਾਂ ਆਪ ਵੱਧ ਗਿਆ, ਸਤਵੰਜਾ ਤੋਂ ਤਰੇਹਠ ਵਗ ਗਿਆ।
ਕਿੰਨਾ ਹੋ ਗਿਆ ਹੁਣ? ਉਹ ਤੁਹਾਡੀ ਭੈਣ ਫਿਰ ਛੇ ਗਿਆ ਸੱਤ ਦਾ ਤੱਕ ਹੁੰਦੀ ਹੈ।
ਲੈ ਗਲਾਸ ਦੇ ਦੇ ਪਾਣੀ ਦਾ।
ਹੋਰ
ਸਾਰਾ ਤੇ ਮੋਟੇ ਹੋ ਗਏ ਹੁਣ
ਛੇ ਤੇ ਗੱਡੀ ਗਈ।
ਬਾਈ ਮੈਂ ਪਹਿਲਾਂ ਕਹਿਣਾ, ਜੇ ਕਿਸੇ ਨੇ ਪੀਣੀ ਆ ਉਹਦੇ ਅੱਧ ਲਿਆਓ ਪੈਕਟ, ਮੇਰਾ ਨਾ ਛੇੜਿਓ ਇਹ।
ਸਿਆਲ ਚ ਤਾਂ ਛੇੜਾਂਗੇ।
ਅਸੀਂ ਤਾਂ ਕਾਹਨੂੰ ਛੇੜਦੇ ਆ।
ਨਾ ਡੇਲੀ ਦੀਆਂ ਚਾਰ ਨੇ ਮੇਰੀਆਂ ਇਹ।
ਆਈਨੀ
ਆਈ ਨੀ ਤੇ ਦੋ ਹੁੰਦੀਆਂ ਨੇ।
ਹਾਂ, ਨਾ ਮੈਂ ਚਾਰ ਪੀਣੀ ਡੇਲੀ ਇਹ,
ਕੀ ਇਹ
ਕਾਨੂੰ ਆਪਦੇ ਸਰੀਰ ਦੇ ਅਕੋਰਡਿੰਗ ਕਿਸੇ ਦੇ ਮਗਰ ਥੋੜੀ ਲੱਗ।
ਕਿਉਂਕਿ ਵੇਟ ਦੇ ਅਕੋਰਡਿੰਗ ਹੁੰਦੀਆਂ ਨੇ ਇਹ, ਜਿੰਨਾ ਵੇਟ ਆਉਂਦਾ।
ਕੀ ਆ ਹੁਣ ਇਹ?
ਤੈਨੂੰ ਕਿਹਨੇ ਕਹਿਤਾ? ਤੜਕੇ ਦਾ ਵੇਟ ਵੇਟ ਦੇ ਅਕੋਰਡਿੰਗ ਕਰੀ ਜਾਂਦਾ ਹਰੇਕ ਚੀਜ਼, ਚਾਰ ਕੁ ਦਿਨ ਕਰੇਗਾ,
ਇਹਨੇ ਕਿਸੇ ਨਾਲ ਚੈਟਿੰਗ।
ਨਾ ਨਾ ਨਾ, ਮੇਰੀ ਗੱਲ ਸੁਣੋ, ਪਹਿਲਾਂ ਪਹਿਲਾਂ ਇਹਨੂੰ ਪੁੱਛਣਾ ਜੇ ਦੋ ਤਿੰਨ ਮਹੀਨੇ ਮੈਂ
ਪੰਜਵੇਂ ਕੁ ਦਿਨ ਤਾਂ ਭੁੱਲ ਹੀ ਹੋਣਾ। ਜਦੋਂ ਕਹੀਆਂ ਵੀ ਸੱਤ ਰੋਟੀਆਂ ਧਰ ਦੇ।
ਦੋ।
ਕੱਦੂ ਦੀ ਸਬਜ਼ੀ ਹੋਈ।
ਨਾ ਨਾ ਨਾ
ਅ
ਗੁੱਸਾ ਮੇਰਾ ਹੁਣ ਬਾਈ ਆ ਤੇਰੀ ਮਾਮੀ ਨੇ ਨਾ ਵੇਟ ਘਟਾਉਂਦੀ ਘਟਾਉਂਦੀ ਆਪਦਾ ਐਡਾ ਰੋਗ ਲਾਇਆ ਸੀ, ਉਹਨੇ ਵੇਟ ਘਟਾਉਂਦੀ ਘਟਾਉਂਦੀ ਨੇ।
ਨਾ, ਹੁਣ ਤਾਂ ਕੁਛ ਆ ਕਹੇ। ਓਏ ਉਹ ਗੱਲ ਕੁਛ ਹੋਰ ਤੀ, ਉਹ ਉਹ ਤਾਂ ਜਮੀ ਸਾਰਾ ਕੁਝ ਬੰਦ ਕਰ ਦਿੱਤਾ ਉਹਨੇ।
ਹੋਰ ਹੋਰ
ਉਹ ਵੀ ਵੇਟ ਘਟਾਉਂਦੀ ਘਟਾਉਂਦੀ ਨੇ ਰੋਗ ਲਾਇਆ ਸੀ ਉਹਨੇ ਐਡਾ। ਹਾਏ ਮੇਰਾ ਵੇਟ ਜ਼ਿਆਦਾ ਹੈ, ਹਾਏ ਮੇਰਾ ਵੇਟ ਜ਼ਿਆਦਾ ਹੋਰ ਹੋਰ ਹੁਣ ਮੈਂ ਉਹੀ ਪ੍ਰੋਬਲਮ ਜ਼ਿਆਦਾ ਵੀ ਕੁਝ ਨਹੀਂ ਵੇਟ।
ਹੋਰ ਹੋਰ ਆਪਦੇ ਹਿਸਾਬ ਨਾਲ ਖਾਣਾ ਪੀਣਾ ਚਾਹੀਦਾ।
ਉਮਰ ਵੀ ਦੇਖੋ, ਹਜੇ ਤੁਹਾਡੀ ਉਮਰ ਆ ਖਾਣ ਪੀਣ ਦੀ, ਵਜ੍ਹਾ ਸਿਰ ਨਾ ਖਾਓ, ਇਹ ਥੋੜੀ
ਨਹੀਂ,
ਉਹੀ ਤਾਂ ਗੱਲ ਆ।
ਆ ਵੀ ਜਿੰਨੀ
ਤਿੰਨ ਤਿੰਨ ਰੋਟੀਆਂ।
ਉਹ ਫਿਰ ਉਹੀ ਆ ਨਾ ਵੀ ਜਿੰਨੀ ਸਰੀਰ ਨੂੰ ਜਿਹੜੀ ਚੀਜ਼ ਚਾਹੀਦੀ ਆ ਉਨੀ ਖਾਵਾਂਗੇ।
ਉਮਰ ਦੇ ਹਿਸਾਬ ਨਾਲ ਪੁੱਤ ਵੇਟ ਕੋਈ ਜ਼ਿਆਦਾ ਨਹੀਂ ਹੈਗਾ, ਕੰਮ ਕਰਨ ਵਾਲੇ ਬੰਦੇ ਵੀ ਜ਼ਿਆਦਾ ਵੇਟ ਹੁੰਦੇ ਨੇ।
ਹੁਣ ਖੂਨ ਵੀ ਪੂਰਾ ਚਾਹੀਦਾ ਜਵਾਨ
ਹੋਰ ਹੋਰ
ਸਾਰੇ ਕਹਿੰਦੇ ਮਾਮੀ ਕੰਮ ਕਰੋ ਪਾ ਕੋਈ ਵਾਧਾ
ਬੰਦੇ ਦੇ ਵਿੱਚ।
ਉਹ ਫਿਰ ਉਹ
ਵਧਾਊਗਾ।
ਹੋਰ ਵੀ
ਤਾਂ ਖਾ ਬੰਦਾ।
ਕੰਮ ਕਰਦਾ, ਜਾਨ ਚਾਹੀਦੀ ਆ ਬਈ।
ਹਾਂ, ਕੰਮ ਧੰਦਾ ਵੀ ਖੇਤੀ ਦਾ ਕਰਦੇ ਹੋ।
ਮੇਰੀ ਗੱਲ ਸੁਣੋ, ਦੇਖੋ ਉਹ ਬੰਦ ਕਰਿਆ, ਮੰਨ ਲਓ ਤਲਿਆ ਹੋਇਆ ਤੇ ਚਾਹ, ਉਹ ਫਰੂਟ ਖਾ ਸਕਦਾ ਬੰਦਾ, ਸਲਾਦ ਖਾ ਸਕਦਾ, ਪਾਣੀ ਵੱਧ ਤੋਂ ਵੱਧ ਫਿਰ।
ਦੋ ਤਿੰਨ ਰੋਟੀਆਂ ਤਾਂ ਕੋਈ ਜ਼ਿਆਦੇ ਨਹੀਂ।
ਹਾਂ, ਬਸ ਤਿੰਨ ਰੋਟੀਆਂ ਖਾਣੀਆਂ ਨੇ, ਕੋਈ ਜ਼ਿਆਦਾ ਨਹੀਂ। ਮੈਂ
ਤਿੰਨ ਸਵੇਰੇ ਖਾਓ, ਤਿੰਨ ਸ਼ਾਮ ਨੂੰ ਖਾਓ।
ਫੇਰ ਉਹਦਾ ਮੁੱਸੀ ਬਾਕੀ ਗੱਲ ਫਿਰ।
ਰੋਟੀ ਨਾਲ ਥੋੜੀ ਉਹ ਹੁੰਦਾ ਹੁੰਦਾ ਆ, ਮਿੱਠਾ ਤਲਿਆ ਹੋਇਆ ਜ਼ਿਆਦਾ ਕੰਮ ਖਰਾਬ ਕਰਦਾ ਕਿ ਨਹੀਂ?
ਇਹ ਤਾਂ ਫਿਰ ਜੇ
ਡੈਡੀ ਤਾਂ ਲੱਗ ਗਿਆ ਤੇਲ ਮਾਸਣ ਮੱਗਰ ਨੂੰ ਕੁੱਟਣ ਵਾਸਤੇ।
ਹੋਰ ਪੈਰਾਂ ਚੀਕਾਂ ਹੀ ਪੈਂਦੀਆਂ ਨੇ ਪੈਰਾਂ 'ਚ।
ਇਹ ਸੋਡੇ ਬੜੀਆਂ ਪੈਂਦੀਆਂ ਨੇ ਹਨਾ।
ਹੋਰ ਪਤਾ ਨਹੀਂ ਕਾਹਤੋਂ ਪੈਂਦੀਆਂ ਨੇ ਚੀਕਾਂ। ਆ ਦੂਈਆਂ ਚੱਪਲਾਂ ਹੀ ਪਾਉਣੋਂ ਗਰਮੈਸ਼ ਕਰਦੀਆਂ ਨੇ ਉਹ ਚੱਪਲਾਂ।
ਸੈਂਡਲ ਜੇ।
ਹੂੰ, ਉਹ ਸੈਂਡਲ ਜੇ ਉਹਦੇ ਕਰਕੇ ਚੀਕਾਂ ਪੈਂਦੀਆਂ।
ਹਾਂ, ਉਹ ਕੁਛ ਉਂਗਲਾਂ ਐ ਪਿਚੜੀਆਂ ਜਿਹੀਆਂ ਰਹਿੰਦੀਆਂ ਨੇ।
ਹਾਂ, ਉਹ ਇਹ ਆਏ ਨੇ ਉਹ ਚ।
ਹਾਂ।
ਤਾਂ ਹੀ।
ਮੋਟਰਸਾਈਕਲ ਤੇ ਵਗ ਜਾਂਦਾ ਆਹ ਖੜਾ ਮਗਰ।
ਗੱਡੀ ਲੈ ਗਏ ਤੇ ਉਹਦਾ ਮੈਂ ਕੱਲ ਦੇਖਾਂਗੇ।
ਮੈਂ ਕੱਲ ਹੋ ਜਾਂਦੇ।
ਸਤਿ ਸ਼੍ਰੀ ਅਕਾਲ ਵੀਰੇ।
ਕੱਲ ਨੂੰ ਨਾ ਮੈਂ ਕਿਹਾ ਚੱਲ ਦੇਖਾਂਗੇ ਹੁਣ।
ਹੋਰ ਠੀਕ ਆ?
ਕੱਲ ਨੂੰ ਸ਼ਾਇਦ ਮੈਂ ਫੋਟੋ ਕਰਾਉਣ ਜਾਵਾਂ, ਮੇਰੇ ਵੀ ਪਟਿਆਲੇ ਪਟਿਆਲੇ ਫੋਟੋ ਕਰਾਉਣ।
ਬਿੰਦੇ ਵੰਡਲੇ ਫੋਟੋ ਦੇ ਵੀ। ਹਾਂ।
ਫਿਰ ਜਦੋਂ ਮੈਨੂੰ ਆਖਿਆ ਮੈਂ ਚੱਲ ਤੂੰ ਜਾ ਆ।
ਦੇਸੀ ਘਿਓ ਦੇ ਬਣ ਗਿਆ ਵਧੀਆ
ਵਧੀਆ
ਮਮਾ ਆਪਣੇ ਕੰਮ ਜਾਓ।
ਜਮੀ ਪੋਲੇ।
ਕਿਉਂ ਕਰੇ ਹੁਣ ਇਹ ਕਰਦਾ।
ਕਿਆ ਕਰਦਾ ਵੈਰੀ
ਕਾਹਨੂੰ ਵੇ ਤਾਂ ਇੱਕ ਪੀਪੀ ਧਰ ਕੇ ਭੁੱਲ ਗਏ ਤੇ ਘਿਓ ਦੀ ਉਹ ਪੀਪੀਆਂ 'ਚ ਖਾਲੀ ਪੀਪੀਆਂ 'ਚ ਰੁਲ ਰਹੀ ਤੀ ਕਿਤੇ।
ਕਿਉਂ ਵੀ ਵਿਦਿਆ ਕਰ ਜਾਂਦੇ ਨਾਲ ਪਿਆ ਦੀ।
ਹੋਰ ਸਾਡੇ ਤਾਂ ਬੇਸਲਾਹ ਜੀ ਹੋਈ ਪਈ ਤੀ। ਉਹ ਮੈਂ ਜਦੋਂ ਮਹਾਂ ਇੱਕ ਵਾਰ ਚੈੱਕ ਕਰ ਲਵਾਂ, ਮੇਰੇ ਮਨ ਜੇ 'ਚ ਹੋ ਹੀ ਜਾਂਦਾ ਵੀ ਘਿਓ ਪਿਆ।
ਰੁਪਏ ਲੈ ਲੈ ਬਿਸਕੁਟ।
ਸਾਨੂੰ ਲੱਭ ਗਿਆ, ਫਿਰ ਅਸੀਂ ਨੇ ਦੇਸੀ ਘਿਓ ਹੀ ਠੋਕਿਆ।
ਵਧੀਆ।
ਕੀ ਗੱਲ ਆ ਉਹ ਤਾਂ
ਹੋਰ ਮਹਾ ਆਪਾਂ ਨੀ ਇਹ ਖਾਣੇ ਨੇ ਘਰੇ।
ਆਪਾਂ ਨਹੀਂ ਖਾਣੇ, ਕਿਹੜਾ ਵੇਚਣੇ ਨੇ ਆਪਣੇ।
ਹੋਰ
ਮੈਂ ਕੰਮ
ਹਨਾ ਮੰਗੇ ਬਿਸਕੁਟ ਵਧੀਆ ਨੇ।
ਲੈ ਪੋਲੇ।
ਹੂੰ।
ਅਸ ਤਾਂ ਪਨੀਰੀ ਵਾਂਗੂ ਅੱਧ ਦਾ ਪਾਤਾ, ਤਿੰਨ ਕਿਲੋ ਆਟਾ, ਡੇਢ ਕਿਲੋ ਘਿਓ।
ਹਾਂ,
ਮੰਮੀ ਕਹਿੰਦੀ, ਮਵੀ ਆਈ, ਕਹਿੰਦੀ ਘਿਓ ਤਾਂ ਤੁਹਾਨੂੰ ਬਰਾਬਰ ਦਾ ਲੱਗਦਾ।
ਤਿੰਨ ਕਿਲੋ ਆਟਾ, ਡੇਢ ਕਿਲੋ ਘਿਓ।
ਕਿਹੜਾ ਤਾਂ ਇਹਦਾ ਘਿਓ ਦਾ ਉਹ ਆਉਂਦਾ।
ਹੋਰ ਮੰਮੀ ਕਹਿੰਦੀ ਕਹਿੰਦੀ ਪੁੱਤ ਐਂ ਦੇਖ ਲਿਓ, ਕਹਿੰਦੀ ਵੀ ਜੇ ਤਾਂ ਖਪੂਗਾ ਤਾਂ ਪਾ ਦਾਂਗੇ ਵਿੱਚ, ਜੇ ਨਾ ਉਹ ਹੈਗਾ ਚੱਲ ਰੱਖ ਲਾਂਗੇ।
ਹਾਂ, ਘਿਓ ਦਾ ਹੋਣਾ ਵਿੱਚੋਂ ਪੈ ਜਾਂਦਾ ਬਈ ਮੈਨੂੰ ਕਿਹੜਾ।
ਨਾਲੇ ਕਿਹੜਾ ਦੁੱਧ ਵੇਚ ਹੁੰਦੀ ਹੈ ਰਿੜਕਦੀ, ਉਹ ਦੇਸੀ ਦੀ ਲਾ ਦੇ।
ਹਾਂ, ਉਹੀ ਗੱਲ।
ਹੋਰ
ਨਾ ਅਸੀਂ ਤਾਂ ਊਂ ਜ਼ਿਆਦਾਤਰ ਦੇਸੀ ਦੀਏ ਲਾਉਣੇ ਆ, ਦਸੌਰੂ ਤਾਂ ਅਸੀਂ ਨੇ ਲਹਾਇਆ ਨੀ ਹੈਗਾ।
ਹਾਂ,
ਕੁਛ ਫੇਰ ਇਹ ਸੈਬ ਹੁਰੀ ਖਾ ਕੇ ਪਾਣੀ ਪੂਣੀ ਪੀ ਜਾਂਦੇ ਨੇ, ਤਾਂ ਕਰਕੇ।
ਲਾ ਕੇ ਤਾਂ ਇਹ ਤਾਂ ਇਹ ਨਹੀਂ ਪਤਾ ਕਿਹੜਾ ਪਾਣੀ ਨਾਲ ਖਾਈ ਜਾਣਾ।
ਉੱਪਰ ਹੈ ਤਿੰਨ ਉਹ ਨਾ ਘਿਓ ਕਰਕੇ ਪਤਾ ਨਹੀਂ ਕਾਹਤੋਂ, ਪਤਾ ਨਹੀਂ ਸਰੀਰ ਨਹੀਂ ਹੁੰਦੇ, ਤਿੰਨ ਬਿਸਕੁਟਾਂ ਤੋਂ ਵੱਧ ਨਹੀਂ ਖਾਦੇ ਜਾਂਦੇ ਮੇਰੇ ਤੋਂ। ਘਿਓ ਦਾ ਇੰਨਾ ਉਹ ਹੋ ਜਾਂਦਾ।
ਨਿੱਗਰ ਨੇ,
ਦੂਜਿਆਂ ਨਾਲੋਂ ਤਾਂ ਇਹ ਠੀਕ ਆ।
ਹਾਂ,
ਨਿੱਗਰ ਨੇ।
ਨਾਲੇ ਦੂਜੇ ਦਾ ਬਿਮਾਰੀ ਹੈ ਜੀ।
ਨਕਸ਼ੜ ਇਹ
ਹੂੰ,
ਇਹ ਵਧੀਆ ਨੇ ਸਵਾਦ,
ਉਹ ਪਤਾ ਨੀ ਕਹੇ ਜਾ ਘਿਓ ਹੁੰਦਾ ਕਹੇ ਜਾਂ ਨਾ।
ਅੱਡੇ ਸਵਾਦ ਆਉਂਦੇ ਨੇ।
ਘਿਓ ਨਾ ਕਿਤੇ, ਉਹ ਤਾਂ ਪਾਣੀ ਚ ਹੁੰਦੇ ਨੇ।
ਹਾਂ, ਔਰ ਪਾਣੀ ਚੱਲਦਾ ਨਾ
ਹਾਂ
ਘਿਓ ਥੋੜੀ ਪਾਉਂਦੇ ਨੇ ਉਹ ਪਾਣੀ
ਇਹ ਕੁਛ ਨਹੀਂ।
ਹਾਂ, ਜਿਹੜੇ ਤਾਂ ਉਹ ਮੁੱਲ ਜੇ ਦੇ ਲੈਂਦੇ ਆ ਆਪਾਂ, ਮੈਂ ਤਾਂ ਉਹ ਹਾਂ ਜਿਹੜੇ ਆਪਾਂ ਊਂ ਵੀ ਦਸੌਰੂ ਘਿਓ ਪਵਾ ਲੈਂਦੇ ਆ ਉਹਦੀ ਗੱਲ ਕਰ ਰਹੀ ਆ।
ਚ।
ਜਿਹੜੇ ਊਂ ਬਣੇ ਬਣਾਏ ਲੈਂਦੇ ਆ ਉਹ ਤਾਂ ਪਾਣੀ ਵਾਲੇ ਹੁੰਦੇ ਨੇ, ਉਹ ਤਾਂ ਕਿੰਨੇ ਚੀੜੇ ਹੁੰਦੇ ਨੇ।
ਹਾਂ
ਕੱਚੇ ਜੇ ਨਾ ਉਹ ਭਿੱਜਦੇ ਨੇ ਨਾ ਉਹ ਵਾਸਤਾ ਹੌਂਕ ਜੀ ਊਂ ਆਉਂਦੀ ਹੁੰਦੀ ਆ ਉਹਨਾਂ ਚੋਂ ਤਾਂ।
ਹਾਂ, ਰੁਪਏ ਕਿਉਂ ਲੈ ਲਾਂਗਾ?
ਮੈਂ ਤਾਂ ਚਾਹ ਨਾਲ ਲੈ ਲਿਆ ਬਿਸਕੁਟ।
ਪੈਸੇ ਤਾਂ ਲੱਗਦੇ ਨੇ, ਥੋੜੀ ਜਿਹੀ
ਕਿਉਂ ਫੜਾਉਣਾ।
ਰੋਟੀ ਖਾਧੀ ਨੀ ਤੀ।
ਖੇਚਲਾ ਹੁੰਦੀ ਹੈ ਲਹਾਈ ਦੀ, ਪਰ ਬਿਸਕੁਟਾਂ ਦੀ ਗੱਲ ਬਣ ਜਾਂਦੀ ਹੈ।
ਲਾਹੀ ਤਾਂ ਉਨੀ ਹੁੰਦੀ ਆ ਆਪਣੀ, ਉਹ ਹੁੰਦਾ ਵੀ ਘਿਓ
ਹਾਂ, ਆਪਾਂ
ਅੱਸੀ ਰੁਪਈਏ ਲਏ ਨੇ।
ਦੇਸੀ ਆ ਤੇ ਉਹਨੂੰ
ਹੋਰ ਮਹਿੰਗੇ
ਕਿਲੋ।
ਅੱਸੀ ਰੁਪਈਏ।
ਹੋਣੇ।
ਆਪਾਂ ਨੂੰ ਵੀ ਲਹਾਉਣ ਦੀ ਥੋੜੀ ਜਿਹੀ ਘੋਲੇ ਹੋਏ ਨੇ, ਸਾਨੂੰ ਦੋ ਮਹੀਨੇ
ਹਾਂ,
ਆਪਾਂ ਨੂੰ ਜਾਣ ਆਉਣ ਦੀ ਵੀ ਉਹ ਤੇ ਕੌਣ ਬੈਠੂ।
ਹੋ ਗਏ।
ਜਾਨ ਆਉਂਦੀ ਆ। ਹਾਂ, ਉਹਨੇ ਉਹਨੇ ਦਾ ਬਾਅਦ ਦੂਏ ਬਿਸਕੁਟ ਲੱਗ ਜਾਂਦੇ ਨੇ ਆ।
ਦੋ ਮਹੀਨੇ ਹੋ ਗਏ।
ਪੰਜ ਰੁਪਈਆਂ ਦਾ ਪੈਕਟ ਹੁੰਦਾ, ਤਿੰਨ ਬਿਸਕੁਟ ਹੁੰਦੇ ਨੇ ਸਾਰੇ।
ਹੋਰ ਹੋਰ ਨਾ ਹਲਕ ਨਾ ਦਾਰੂ।
ਇੰਨੇ ਆਉਂਦੇ ਨੇ ਉਹ ਬਿਸਕੁਟਾਂ
ਕੁਝ ਵੀ ਲੱਗਦਾ। ਹਾਂ,
ਬਿਮਾਰੀ ਦਾ ਘਰ ਨਾਲੇ।
ਦੱਸੋ।
ਸਾਰਾ ਕੀ ਹੁੰਦਾ ਉਹਨਾਂ ਚ ਕੀ ਨਾ ਕਿੰਨੇ ਕਿੰਨੇ ਜਿਹੜੇ ਪੁਰਾਣੇ ਪਏ ਹੁੰਦੇ ਦੁਕਾਨਾਂ
ਹੋਰ ਹੀ
ਹੋਰ।
ਚੋਂ।
ਹੋਰ ਹੋਰ ਇਹ ਤਾਂ ਹੈਗਾ।